ਨਸ਼ੇ ਨੂੰ ਚਾਰ ਹਫ਼ਤਿਆਂ 'ਚ ਖਤਮ ਕਰਨ ਦੇ ਦਾਅਵੇ ਦੇ ਨਾਲ ਸੂਬੇ ਦੀ ਸੱਤਾ 'ਚ ਆਈ ਕਾਂਗਰਸ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ ਤੋਂ ਬਾਅਦ ਹੀ ਨਸ਼ੇ ਦੇ ਨਾਲ ਹੋਣ ਵਾਲੇ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਅਜਿਹੇ ਹੀ ਦੋ ਹੋਰ ਮਾਮਲੇ ਸਾਹਮਣੇ ਆਏ ਨੇ, ਜਿਸ ਵਿੱਚ ਖੰਨੇ ਤੋਂ ਬਾਈ ਸਾਲਾ ਨੌਜਵਾਨ ਤੇ ਫਿਲੌਰ ਦੇ ਸਿਵਲ ਹਸਪਤਾਲ ਦੇ ਬਾਥਰੂਮ 'ਚੋਂ ਇੱਕ ਤੀਹ ਬੱਤੀ ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਏ ਨੇ। ਜੇਕਰ ਗੱਲ ਕਰੀਏ ਖੰਨਾ ਦੇ ਬਾਈ ਸਾਲਾ ਨੌਜਵਾਨ ਨਿਰਬੇ ਦੀ, ਜੋ ਕਿ ਆਪਣੀ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਪਰਿਵਾਰ ਮੁਤਾਬਿਕ ਉਹਨਾਂ ਨੂੰ ਸ਼ੱਕ ਸੀ ਕਿ ਨਿਰਬੇ ਨਸ਼ੇ ਕਰ ਰਿਹਾ ਹੈ, ਪਰ ਕੁਝ ਇਸ ਤਰ੍ਹਾਂ ਉਸ ਦੀ ਮੌਤ ਹੋਵੇਗੀ ਇਹ ਅੰਦਾਜ਼ਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਸੀ।
ਤੇਰੋ ਜੀ।
ਸਾਡੇ ਬੇਟੇ ਨੂੰ ਤਾਂ ਕੁਛ ਨਹੀਂ ਹੋਇਆ। ਮੇਰੇ ਤੋਂ ਇੱਕ ਸਿਰਫ ਪੰਜਾਹ ਰੁਪਈਏ ਉਹ ਮੋ ਸਕੂਟਰ 'ਚ ਤੇਲ ਪਾਉਣ ਨੂੰ ਲੈ ਕੇ ਗਿਆ। ਚੱਲ ਮੈਂ ਪੰਜਾਹ ਮੇਰੇ ਕੋਲ ਹੈ ਨਹੀਂ ਸੀ, ਕਿਸੇ ਦੇ ਮੰਗ ਕੇ ਮੈਂ ਤੀਹ ਰੁਪਈਏ ਦੇ ਤੇ ਪੰਜਾਹ ਕਰਕੇ ਉਹਨੂੰ।
ਅੱਛਾ ਜੀ।
ਉਹ ਜਦੇ ਕਿਸੇ ਮੁੰਡੇ ਤੇ ਤੇਲ ਉਹਨੇ ਸਕੂਟਰ 'ਤੇ ਮੰਗਾ ਲਿਆ, ਮੋਟਰਸਾਈਕਲ 'ਤੇ, ਉਹ ਤੇਲ ਪਾ ਕੇ ਇੱਥੇ ਦੋ ਤਿੰਨ ਕੁ ਗੇੜੇ ਜੇ ਲਾ ਤੇ ਉਹਨੇ।
ਹਾਂਜੀ।
ਜਦ ਜਣੀ ਸਾਡੇ ਘਰ ਨੂੰ ਆਇਆ, ਉਹ ਇਕੱਲਾ ਹੀ ਆਇਆ ਸਕੂਟਰ 'ਤੇ, ਉਹ ਵੀ ਤੇਲ ਫੂਕਤਾ ਉਹਨੇ। ਤੇਲ ਫੂਕ ਕੇ ਉਹ ਇੱਥੇ ਰੋੜ ਕੇ ਹੀ ਲਿਆਇਆ ਸਾਢੇ ਕੁ ਅੱਠ ਵਜੇ।
ਅੱਛਾ ਜੀ। ਅੱਛਾ ਜੀ।
ਸਾਢੇ ਅੱਠ ਵਜੇ ਤੋਂ ਬਾਅਦ ਮੇਰੇ ਕੋਲ ਕੋਲ ਘੁੱਟ ਪਾਣੀ ਦਾ ਪੀ ਕੇ ਉੱਪਰ ਚੜ੍ਹ ਗਿਆ। ਉੱਪਰ ਮੈਂ ਮਿੰਟ ਕੁ ਬਾਅਦ ਪੁੱਛ ਕੇ ਆਈ, ਰੋਟੀ ਖਾਣੀ ਆ? ਕਹਿੰਦਾ ਮੈਂ ਨਹੀਂ ਖਾਣੀ, ਬੈੱਡ 'ਤੇ ਬੈਠਾ ਸੀ। ਜਦ ਮੈਂ ਬੈਠੇ ਨੂੰ ਦੇਖ ਕੇ ਛੱਡ ਆਈ। ਮੈਂ ਆ ਹੇਠਾਂ ਪੈ ਗਈ, ਆਪਣਾ ਕੰਮ ਕੁੰਮ ਨਿਬੇੜ ਕੇ ਬੁੜੀਆਂ ਵਾਲੇ ਭਾਂਡਾ ਠੀਕ ਕਰਾਂ। ਮੈਂ ਕਿਹਾ ਚੱਲ ਆ ਜਾਂਦਾ। ਜਦ ਮੈਂ ਸਾਢੇ ਕੁ ਦਸ ਵਜੇ ਮੈਂ ਦੇਖਦਾ ਆਵਾਂ ਵੀ ਆਇਆ ਹੀ ਨਹੀਂ। ਜਦ ਗਈ ਉੱਤੇ, ਉਹ ਜਾਣੀ ਹੇਠਾਂ ਹੀ ਜਾਣੀ ਆ,
ਕੀ ਲੱਗਦਾ ਤੁਹਾਨੂੰ ਕਿਵੇਂ ਮਰਿਆ ਜੀ? ਕੀ ਨਸ਼ੇ ਕਾਰਨ ਕੀ ਸੀ?
ਬੁੱਲ ਉਹਦੇ ਨੀਲੇ ਹੋਏ ਪਏ ਸੀਗੇ।
ਅੱਛਾ ਜੀ।
ਵੀ ਕੋਈ ਉਹਨੇ ਕੱਟ ਵੱਧੇ ਜਾਂ ਕੋਈ ਨਸ਼ਾ ਊਂ ਖਾ ਲਿਆ ਜਾਂ ਕੋਈ ਜ਼ਹਿਰ ਜ਼ੂਰ ਦੀ ਦਵਾਈ ਜਾਂ ਜਾਣੀ ਕਿ ਪਤਾ ਨਹੀਂ ਜਾਣੀ ਇਹ ਮੈਨੂੰ।
ਪੈ ਪਹਿਲਾਂ ਵੀ ਕੋਈ ਨਸ਼ੇ ਨੁਸ਼ੇ?
ਪਹਿਲਾਂ ਨਹੀਂ ਸੀਗਾ, ਕਰਦਾ ਨਹੀਂ ਸੀਗਾ। ਸਾਨੂੰ ਜਿਹੜੀ ਮਾੜੀ ਮੋਟੀ ਜਿਹੀ ਸ਼ੱਕ ਜਾਣੀ ਮਹੀਨੇ ਵੀਹ ਦਿਨ ਤੋਂ ਹੋ ਗਈ ਸੀਗੀ ਮਾੜੀ।
ਹਾਲਾਂਕਿ ਇਸ ਮਾਮਲੇ 'ਚ ਪੁਲਿਸ ਨਸ਼ੇ ਦੀ ਗੱਲ ਨੂੰ ਟਾਲਦੀ ਦਿਖਾਈ ਦਿੱਤੀ ਤੇ ਸਿਰਫ ਕਾਰਵਾਈ ਦਾ ਹੀ ਰਾਗ ਅਲਾਪਦੀ ਰਹੀ।
ਇਹ ਅਸੀਂ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਬਲਬੀਰ ਅ, ਆਪਣੇ ਨਿਰਭੈ ਸਿੰਘ son of Baldev Singh ਅ, ਵਾਸੀ ਲਿਬੜਾ, ਵੀ ਉਹਦੀ ਡੈਥ ਹੋ ਗਈ। ਅਸੀਂ ਮੌਕੇ 'ਤੇ ਗਏ ਸੀ। ਮੌਕੇ 'ਤੇ ਡੈੱਡ ਬੋਡੀ ਹੈ ਅਸੀਂ ਸਿਵਲ ਹਸਪਤਾਲ 'ਚ ਅ, ਰਖਵਾਤੀ ਸੀ ਅਤੇ ਫਿਰ ਦੂਏ ਦਿਨ ਬਲਬੀਰ ਸਿੰਘ ਇਸਦੇ ਚਾਚੇ ਦੇ ਬਿਆਨ 'ਤੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰੀ ਆ। ਉਹਨਾਂ ਨੇ ਦੱਸਣ ਮੁਤਾਬਕ ਕਹਿੰਦੇ ਵੀ ਹਾਰਟ ਹਾਰਟ ਦੀ ਉਹਨੂੰ ਪ੍ਰੋਬਲਮ ਸੀਗੀ, ਉਹਦੀ ਦਵਾਈ ਲੈ ਕੇ ਪਿਆ ਸੀ, ਵੀ ਜਿਹੜੀ ਰਾਤ ਉਹਦੀ ਡੈਥ ਹੋ ਗਈ। ਉਹਦੇ ਮੁਤਾਬਕ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ। ਨਹੀਂ, ਉਹ ਅਸੀਂ ਦੇਖਦੇ ਹਾਂ ਆਪਣੇ ਜਦੋਂ ਵੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ 'ਚ ਹੀ ਪਤਾ ਚੱਲਣਾ ਆਪਾਂ ਨੂੰ ਵੀ ਕੀ ਹੈਗਾ।
ਜੇ ਅਗਰ ਕੋਈ ਇੱਦਾਂ ਦੀ ਅ, ਆਉਂਦੀ ਹੈ ਰਿਪੋਰਟ, ਅਸੀਂ ਫਿਰ ਉਹਦੇ ਖਿਲਾਫ।
ਉਧਰ ਫਿਲੌਰ ਦੇ ਸਿਵਲ ਹਸਪਤਾਲ ਦੇ ਬਾਥਰੂਮ 'ਚੋਂ ਇੱਕ ਤੀਹ ਬੱਤੀ ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਕਰਕੇ ਹਸਪਤਾਲ 'ਚ ਅਫਰਾ ਤਫਰੀ ਮਚ ਗਈ। ਇਸ ਮੌਕੇ ਤੇ ਹਾਜ਼ਰ ਡਾਕਟਰ ਰੋਹਿਣੀ ਨੇ ਦੱਸਿਆ ਕਿ ਲਾਸ਼ ਨੂੰ ਮੋਰਚਰੀ 'ਚ ਰਖਵਾ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਤੋਂ ਬਾਅਦ ਹੀ ਮੌਤ ਦਾ ਅਸਲੀ ਕਾਰਨ ਸਾਹਮਣੇ ਆਵੇਗਾ। ਹਾਲਾਂਕਿ ਮੌਕੇ ਤੇ ਪਹੁੰਚੀ ਮ੍ਰਿਤਕ ਦੀ ਮਾਂ ਕਮਲਾ ਬਾਈ ਨੇ ਦੱਸਿਆ ਕਿ ਉਸ ਦਾ ਪੁੱਤਰ ਨਸ਼ੇ ਦਾ ਆਦੀ ਸੀ ਤੇ ਉਸ ਨੂੰ ਪਹਿਲਾਂ ਨਸ਼ਾ ਛੁਡਾਉਣ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਠੀਕ ਹੋਣ ਤੋਂ ਬਾਅਦ ਉਹ ਫਿਰ ਦੁਬਾਰਾ ਨਸ਼ਾ ਕਰਨ ਲੱਗ ਗਿਆ ਤੇ ਲੱਗਦਾ ਹੈ ਕਿ ਉਸ ਦੀ ਮੌਤ ਵੀ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੈ।
ਸਵੇਰ ਸਾਢੇ ਅੱਠ ਵਜੇ ਦੇ ਕਰੀਬ ਡਾਕਟਰ ਸੁਰਿੰਦਰ, ਜਿਹੜੇ ਸਾਡੇ ਹੈਗੇ ਮੈਡੀਕਲ ਆਫੀਸਰ, ਉਹ ਡਿਊਟੀ ਤੇ ਸਨ। ਉਹਨਾਂ ਨੇ ਇਹ ਚੀਜ਼ ਨੋਟ ਕੀਤੀ ਹੈ ਵੀ ਬਾਥਰੂਮ ਦੇ ਵਿੱਚ ਇੱਕ ਅਡਲਟ ਮੇਲ ਦੀ ਬਾਡੀ ਲੱਭੀ ਤੇ ਉਹਨਾਂ ਨੇ ਉਸ ਵੇਲੇ ਉਸ ਬਾਡੀ ਨੂੰ ਰਖਵਾ ਦਿੱਤਾ ਮੋਰਚਰੀ ਦੇ ਵਿੱਚ, ਨਾਲ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ, ਨਾਲ ਐਸਐਮਓ ਸਾਹਿਬ ਨੂੰ ਇਨਫੋਰਮ ਕਰ ਦਿੱਤਾ। ਤੇ ਮੈਂ ਨੌਂ ਵਜੇ ਆਈ ਹਾਂ ਤਾਂ ਮੈਨੂੰ ਇਹ ਚੀਜ਼ ਚਾਰਜ 'ਚ ਦੱਸੀ ਗਈ ਕਿ ਐਦਾਂ ਕਰਕੇ ਸਾਡੇ ਕੋਲ ਇੱਕ ਬਾਡੀ ਹੈ। ਤਾਂ ਉਸ ਤੋਂ ਬਾਅਦ ਦਸ ਵਜੇ ਦੇ ਕਰੀਬ ਪੁਲਿਸ ਵਾਲੇ ਆਏ। ਇਸ- ਇਸੇ ਤਰ੍ਹਾਂ ਦੀ ਜੋ ਤੁਸੀਂ ਇਨਫੋਰਮੇਸ਼ਨ ਮੇਰੇ ਤੋਂ ਲੈ ਰਹੇ ਹੋ, ਉਹੀ ਸੇਮ ਇਨਫੋਰਮੇਸ਼ਨ ਪੁਲਿਸ ਵਾਲਿਆਂ ਨੂੰ ਅਸੀਂ ਦਿੱਤੀ ਤੇ ਹਾਲੇ ਉਹਨਾਂ ਵੱਲੋਂ ਅਗਲੀ ਕੋਈ ਕਾਰਵਾਈ ਨਹੀਂ ਹੋਈ ਹੈ। ਬਾਡੀ ਅਸੀਂ ਉਹ ਅ, ਆਪਣਾ ਰਜਿਸਟਰ ਦੇ ਵਿੱਚ ਐਂਟਰ ਕਰ ਲਿਆ ਸਾਰਾ ਕੁਝ ਵੀ। ਇੱਦਾਂ ਬਾਡੀ ਇੱਥੇ ਆਈ, ਲੱਭੀ ਸਾਨੂੰ ਤੇ ਅਸੀਂ ਉਹਨੂੰ ਆਪਣੀ ਮੋਰਚਰੀ ਦੇ ਵਿੱਚ ਰਖਵਾਇਆ। ਤੇ ਜੋ ਡਾਊਟ ਕਰਦੇ ਹਾਂ ਅਸੀਂ, ਉਹ ਇਹ ਕਿ ਸ਼ਾਇਦ ਇੱਥੇ O S T centre ਦੇ ਵਿੱਚ ਇਹ ਬੰਦਾ ਦਵਾਈ ਖਾਣ ਆਉਂਦਾ ਸੀ, ਉਸ ਚੱਕਰ 'ਚ ਸ਼ਾਇਦ ਇਹ ਹਸਪੀਟਲ 'ਚ ਆਏ ਹੋਣਗੇ ਤੇ ਉਦੋਂ ਇਹਨਾਂ ਨਾਲ ਕੁਝ ਇੱਥੇ ਪ੍ਰੋਬਲਮ ਹੋਈ ਹੈ, ਬਿਮਾਰ ਸੀਗੇ ਇਹ।
ਕੀ ਲੱਗਦਾ ਇਹ ਓਵਰਡੋਸ ਨਾਲ ਹੋਇਆ, ਕਾਹਦੇ ਨਾਲ ਹੋਇਆ?
ਨਹੀਂ, ਕਹਿ ਨਹੀਂ ਸਕਦੇ। ਬਿਨਾਂ ਪੋਸਟਮਾਰਟਮ ਦੇ ਕਿੱਦਾਂ ਅਨਾਉਂਸ ਕਰ ਸਕਦੇ ਹਾਂ? ਹਾਲੇ ਤਾਂ ਸਾਨੂੰ ਅਹ, ਇੰਨਾ ਪਤਾ ਬਸ ਕਿ ਇੱਕ ਬਾਡੀ ਆਈ ਸੀ, ਤਾਂ ਉਹਦਾ ਹਾਲੇ ਕੁਝ ਵੀ ਨਹੀਂ ਕੀਤਾ, not even ਸ਼ਨਾਖਤ ਤੱਕ ਨਹੀਂ ਅਸੀਂ ਹਾਲੇ ਤੱਕ ਉਹਦੀ ਕੀਤੀ, ਕਿਉਂਕਿ ਉਹ ਸਾਰਾ ਕੰਮ ਪੁਲਿਸ ਨੇ ਕਰਨਾ ਹੈ। ਸਾਡਾ ਤਾਂ ਇਹ ਹੈ ਵੀ ਸਾਡੇ ਪ੍ਰੀਮਿਸਿਸ 'ਚ ਇੱਕ ਬਾਡੀ ਸੀ, ਅਸੀਂ ਉਹਨੂੰ ਸੰਭਾਲ ਕੇ ਮੋਰਚਰੀ 'ਚ ਰਖਵਾ ਦਿੱਤਾ। ਬਾਕੀ ਪੁਲਿਸ ਸਾਰੀ ਅਹ, ਕਾਰਵਾਈ ਕਰੇਗੀ, ਉਸ ਤੋਂ ਬਾਅਦ ਹੀ ਪਤਾ।
ਖੈਰ, ਉਕਤ ਨੌਜਵਾਨ ਦੀ ਸਿਵਲ ਹਸਪਤਾਲ 'ਚੋਂ ਮਿਲੀ ਲਾਸ਼ ਕਈ ਸਵਾਲ ਪਿੱਛੇ ਛੱਡ ਗਈ ਹੈ ਤੇ ਉਕਤ ਨੌਜਵਾਨ ਦੀ ਮੌਤ ਕਿਵੇਂ ਅਤੇ ਕਿੰਨੀ ਦੇਰ ਪਹਿਲਾਂ ਹੋਈ, ਇਸ ਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਇਹ ਦੇਖਣ ਨੂੰ ਮਿਲਿਆ ਕਿ ਸਿਵਲ ਹਸਪਤਾਲ ਜ਼ਿਆਦਾਤਰ ਸੁਰਖੀਆਂ 'ਚ ਰਹਿੰਦਾ ਹੈ। ਕੁਝ ਦਿਨ ਪਹਿਲਾਂ ਹੀ ਸਿਵਲ ਹਸਪਤਾਲ ਦੇ ਐਸਐਮਓ ਨੇ ਨਸ਼ੇ ਦੀ ਦਵਾਈ ਲੈਣ ਆਏ ਇੱਕ ਨੌਜਵਾਨ ਤੇ ਆਪਣੀ ਪਿਸਤੌਲ ਤਾਣ ਦਿੱਤੀ ਸੀ, ਜੋ ਕਾਫੀ ਦੇਰ ਤੱਕ ਅਖਬਾਰਾਂ ਦੀ ਸੁਰਖੀ ਬਣੀ ਰਿਹਾ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਤੇ ਫਿਲੌਰ ਤੋਂ ਨਰੇਸ਼ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।